ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। Saint Soldier Times ਤੋਂ ਮੈਂ ਹਾਂ ਕੋਮਲ ਔਰ ਮੇਰੇ ਵੱਲੋਂ, ਸਾਡੀ Saint Soldier Times ਦੀ ਪੂਰੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਅੱਜ ਅਸੀਂ ਪਹੁੰਚ ਚੁੱਕੇ ਹਾਂ ਲਾਇਲਪੁਰ ਖਾਲਸਾ ਸੀਨੀਅਰ ਸੈਕੰਡਰੀ ਸਕੂਲ, ਨਕੋਦਰ ਰੋਡ ਦੇ ਵਿੱਚ, ਜਿੱਥੇ ਹਰ ਸਾਲ ਬਹੁਤ ਵੱਡਾ ਸਮਾਗਮ ਕਰਵਾਇਆ ਜਾਂਦਾ, ਜਿੱਥੇ ਵਿੱਚ ਬਹੁਤ ਸਾਰੇ ਰਾਗੀ ਜਥੇ ਪਹੁੰਚਦੇ ਨੇ ਔਰ ਸਾਰੀਆਂ ਸੰਗਤਾਂ ਨੂੰ ਪਰਮਾਤਮਾ ਦੇ ਚਰਨਾਂ ਦੇ ਨਾਲ ਜੋੜਿਆ ਜਾਂਦਾ ਹੈ। ਆਓ ਅਸੀਂ ਵੀ ਚੱਲੀਏ ਤੇ ਨਤਮਸਤਕ ਹੋਈਏ।
ਸਭ ਕਿਛ ਘਰ ਹੀ ਮਾਹੈ ਵਡ ਭਾਗੀ ਲੀਤਾ। ਸਭ ਕਿਛ ਘਰ ਹੀ ਮਾਹੈ ਵਡ ਭਾਗੀ ਲੀਤਾ।
ਮਾਹੇ ਵਡ ਭਾਗੀ ਲੀਤਾ। ਸਭ ਕਿਛ ਘਰ ਹੀ ਮਾਹੇ ਵਡ ਭਾਗੀ ਲੀਤਾ।
ਸੇ ਜਨ ਸਾਚੇ ਸਦਾ ਸਦਾ ਜਿਨੀ ਹਰ ਰਸ ਪੀਤਾ। ਸੇ ਜਨ ਸਾਚੇ ਸਦਾ ਸਦਾ ਜਿਨੀ ਹਰ ਰਸ ਪੀਤਾ।
ਹਰ ਰਸ ਪੀਤਾ। ਹਰ ਰਸ ਪੀਤਾ।
ਜਿਨੀ ਹਰ ਰਸ ਪੀਤਾ।
ਵਾਹਿਗੁਰੂ।
ਉਹ ਜਿਨੀ ਹਰ ਰਸ ਪੀਤਾ।
ਵਾਹਿਗੁਰੂ।
ਜਿਨੀ ਹਰ ਰਸ ਪੀਤਾ।
ਵਾਹਿਗੁਰੂ।
ਉਹ ਜਿਨੀ ਹਰ ਏ ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ
ਸੇ ਜਨ ਸਾਚੇ ਸਦਾ ਸਦਾ ਜਿਨੀ ਹਰ ਰਸ ਪੀਤਾ। ਸੇ ਜਨ ਸਾਚੇ ਸਦਾ ਸਦਾ ਜਿਨੀ ਹਰ ਰਸ ਪੀਤਾ।
ਸੇ ਜਨ ਸਾਚੇ ਸਦਾ ਸਦਾ ਹਰ ਰਸ।
ਗੁਰਮੁਖ ਸੱਚਾ ਮਨ ਵਸੈ।
ਗੁਰਮੁਖ ਸੱਚਾ ਮਨ ਵਸੈ।
ਗੁਰਮੁਖ ਸੱਚਾ ਮਨ ਵਸੈ।
ਗੁਰਮੁਖ ਸੱਚਾ ਮਨ ਵਸੈ।
ਓ ਗੁਰਮੁਖ ਸੱਚਾ ਮਨ ਵਸੈ, ਸੱਚ ਸੌਦਾ ਕੀਤਾ। ਗੁਰਮੁਖ ਸੱਚਾ ਮਨ ਵਸੈ, ਸੱਚ ਸੌਦਾ ਕੀਤਾ। ਸੱਚਾ ਮਨ ਵਸੈ,
ਸੌਦਾ ਕੀਤਾ।
ਸੱਚਾ ਸੌਦਾ ਹਰ ਨਾਮ ਹੈ।
ਸੱਚਾ ਸੌਦਾ ਹਰ ਨਾਮ ਹੈ।
ਸੱਚਾ ਵਪਾਰਾ ਰਾਮ।
ਸੱਚਾ ਵਪਾਰਾ ਰਾਮ।
ਜੀ ਸੱਚਾ ਵਪਾਰਾ ਰਾਮ।
ਸੱਚਾ ਵਪਾਰਾ ਰਾਮ।
ਵਾਹਿਗੁਰੂ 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 ਵਾਹਿਗੁਰੂ।
ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦਕ ਚਾਨਣ ਹੋਆ। ਵਾਕਈ ਪੂਰੇ ਵਰਲਡ 'ਚ ਚਾਨਣ ਹੋ ਚੁੱਕਿਆ ਔਰ ਸਾਡੇ ਨਾਲ ਸੰਤ ਖੜੇ ਨੇ, ਅਸੀਂ ਉਹਨਾਂ ਦੇ ਨਾਲ ਵੀ ਕਰਦੇ ਹਾਂ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੇ ਅੱਜ ਤੁਸੀਂ ਵੀ ਆਪਣੇ ਮੁੱਖ ਵਾਕ ਤੋਂ ਵਧਾਈਆਂ ਦੇਣੀਆਂ ਪੂਰੇ ਵਰਲਡ ਨੂੰ।
ਵਾਹਿਗੁਰੂ। ਨਹੀਂ ਜੀ, ਸਾਰਾ ਸੰਸਾਰ ਹੀ ਆਪਾਂ ਸਾਡੇ ਪਿੰਡਾਂ ਦੇ ਵੀ ਲਾਗੇ ਲਾਗੇ ਜਿੰਨੇ ਪਿੰਡ ਨੇ ਸਾਰਿਆਂ ਦੀਆਂ ਸੜਕਾਂ ਧੋਤੀਆਂ, ਇਦਾਂ ਲੱਗਦਾ ਵੀ ਜਿੱਦਾਂ ਕੋਈ ਵਿਆਹ ਦਾ ਦਿਨ ਨਹੀਂ ਹੁੰਦਾ ਹਨਾ। ਸਾਰੀ ਸ੍ਰਿਸ਼ਟੀ ਹੀ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਮਤਲਬ ਆਪਣਾ ਸਮਝ ਕੇ ਹਨਾ, ਉਹਨਾਂ ਦੇ ਪਿਆਰ ਵਿੱਚ ਆ ਕੇ ਉਹਨਾਂ ਨੂੰ ਰਿਝਾਉਣ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਆ। ਆਪਾਂ ਵੀ ਸਾਰੇ ਲੱਗੇ ਹੋਏ ਆ ਇਹ, ਪਰ ਹੁਣ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਮਰਜ਼ੀ ਆ ਵੀ ਉਹ ਕਿਹਦੀ ਰਿਝਾਉਣੀ ਤੇ ਰੀਝਦੇ ਨੇ ਤੇ ਉਹਨਾਂ ਕੋਲ ਆਉਂਦੇ ਨੇ, ਤੇ ਆਉਂਦੇ ਨੇ ਉਹ ਤੇ ਜੁਗਾਂ ਜੁਗਾਂ ਤੱਕ ਆਉਂਦੇ ਰਹਿਣਗੇ ਜੀ।
ਸ਼ੁਕਰੀਆ ਜੀ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਦੀ ਹਾਂਜੀ।
ਇਹ ਸਨ ਭਾਈ ਪ੍ਰਿਤਪਾਲ ਸਿੰਘ ਜੀ। ਸਪੈਸ਼ਲ ਤੌਰ ਤੇ ਗੁਰੂ ਨਾਨਕ ਸਾਹਿਬ ਜੀ ਦਾ ਬਰਥਡੇ ਮਨਾਉਣਾ ਹੈ। ਬਰਥਡੇ ਇੰਗਲਿਸ਼ ਕਹਿੰਦੇ, ਉਹਦਾ ਗੁਰਪੁਰਬ ਮਨਾਉਂਦੇ ਸੀ, ਪ੍ਰਕਾਸ਼ ਦਿਹਾੜਾ ਮਨਾਉਂਦੇ, ਸਾਰੇ ਸੰਸਾਰ ਭਰ ਚ ਮਨਾਇਆ ਜਾ ਰਿਹਾ।
ਹਾਂਜੀ। ਹਾਂਜੀ। ਜੀ, ਬਿਲਕੁਲ।
ਸੱਚੇ ਪਾਤਸ਼ਾਹ ਸਭਨਾਂ ਦੇ ਘਰਾਂ ਵਿੱਚ ਖੁਸ਼ੀਆਂ ਲਿਆਉਣ, ਅਸੀਂ ਇਹੀ ਅੱਜ ਦੇ ਦਿਨ ਸਭ ਨੂੰ ਇਛਾਵਾਂ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ
ਵਾਹਿਗੁਰੂ, ਠੀਕ ਹੈ।
ਦੇਸ਼ਾਂ ਵਿਦੇਸ਼ਾਂ ਵਿੱਚ ਰਹਿੰਦੇ ਹੋਏ ਸਾਰੇ ਹੀ ਪੰਜਾਬੀਆਂ ਸਮੂਹ ਵਾਸੀਆਂ ਨੂੰ ਸਾਡੇ ਵੱਲੋਂ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ। Saint Soldier Times ਤੋਂ ਕੋਮਲ ਸ਼ਰਮਾ ਰਿਪੋਰਟ, ਕੈਮਰਾਮੈਨ ਅਨੁਰਾਗ ਦੇ ਨਾਲ।